ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਦੇ ਸਨਮੁਖ ਇੱਕ ਛੋਟੀ ਕਵਿਤਾ ਪੇਸ਼ ਕਰ ਰਹੇ ਹਾਂ। ਆਉਣਾ ਉਹਨਾਂ ਦਾ ਸਫਲ ਹੁੰਦਾ ਹੈ ਜੋ ਇਸ ਜੱਗ ਤੇ ਕੁਝ ਚੰਗੇ ਕਰਮ ਕਰਕੇ ਜਾਂਦੇ ਹਨ। ਉਮੀਦ ਹੈ ਕਿ ਆਪ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋਗੇ। ਆਉਣਾ ਸਫਲ ਉਹਨਾਂ ਦਾ ਦੁਨੀਆ ਦੇ ਵਿੱਚ ਸੀਤਲਾ, ਆਉਣਾ ਸਫਲ ਉਹਨਾਂ ਦਾ ਦੁਨੀਆ ਦੇ ਵਿੱਚ ਸੀਤਲਾ, ਜਿਹੜੇ ਤੁਰਦੇ ਇੱਥੋਂ ਆਪਣਾ ਜਨਮ ਸਵਾਰ ਕੇ, ਜਿਹੜੇ ਤੁਰਦੇ ਇੱਥੋਂ ਆਪਣਾ ਜਨਮ ਸਵਾਰ ਕੇ। ਉਹਨਾਂ ਉੱਤੇ ਹੁੰਦਾ ਮਾਣ ਕੌਮ ਤੇ ਦੇਸ਼ ਨੂੰ, ਉਹਨਾਂ ਉੱਤੇ ਹੁੰਦਾ ਮਾਣ ਕੌਮ ਤੇ ਦੇਸ਼ ਨੂੰ। ਜਿਉਂਦੇ ਵਤਨ ਲਈ ਜੋ ਦਿਲ ਵਿੱਚ ਮਰਨਾ ਧਾਰ ਕੇ, ਜਿਉਂਦੇ ਵਤਨ ਲਈ ਜੋ ਦਿਲ ਵਿੱਚ ਮਰਨਾ ਧਾਰ ਕੇ। ਪੈ ਜਾਏ ਲੋੜ ਸਿਰਾਂ ਦੀ ਜਿੱਥੇ ਆਪਣੀ ਅਣਖ ਲਈ ਮੈਂ ਸਦਕੇ, ਪੈ ਜਾਏ ਲੋੜ ਸਿਰਾਂ ਦੀ ਜਿੱਥੇ ਆਪਣੀ ਅਣਖ ਲਈ। ਆਪਣੇ ਹੱਥੀਂ ਭੇਟਾ ਧਰਦੇ ਸੀਸ ਉਤਾਰ ਕੇ, ਆਪਣੇ ਹੱਥੀਂ ਭੇਟਾ ਧਰਦੇ ਸੀਸ ਉਤਾਰ ਕੇ। ਦੁਨੀਆ ਅੰਦਰ ਉਹ ਪਰਵਾਨੇ ਪੂਜੇ ਜਾਂਦੇ ਨੇ, ਦੁਨੀਆ ਅੰਦਰ ਉਹ ਪਰਵਾਨੇ ਪੂਜੇ ਜਾਂਦੇ ਨੇ। ਹੱਥੀਂ ਆਪ ਜਗਾਉਂਦੇ ਜੋਤਾਂ ਸੋਚ ਵਿਚਾਰ ਕੇ। ਜਿਹੜੇ ਦੂਜਿਆਂ ਲਈ ਕੁਰਬਾਨੀ ਕਰਨਾ ਜਾਣਦੇ, ਜਿਹੜੇ ਦੂਜਿਆਂ ਲਈ ਕੁਰਬਾਨੀ ਕਰਨਾ ਜਾਣਦੇ, ਉਹ ਸਿਰ ਦੇ ਕੇ ਵੀ ਜਿੱਤ ਜਾਂਦੇ ਜਿਉਣ ਨਾ ਹਾਰ ਕੇ। ਉਹ ਸਿਰ ਦੇ ਕੇ ਵੀ ਜਿੱਤ ਜਾਂਦੇ ਜਿਉਣ ਨਾ ਹਾਰ ਕੇ। ਸਤਿਗੁਰ ਤੇਗ ਬਹਾਦਰ ਵਾਂਗੂੰ ਅਮਰ ਅਟਲ ਨੇ ਮੈਂ ਸਦਕੇ, ਸਤਿਗੁਰ ਤੇਗ ਬਹਾਦਰ ਵਾਂਗੂੰ ਅਮਰ ਅਟਲ ਨੇ। ਰੱਖ ਲਈ ਜੜ ਧਰਮ ਦੀ ਆਪਣਾ ਸਭ ਕੁਝ ਵਾਰ ਕੇ। ਉਹਨਾਂ ਸਦਕਾ ਹੀ ਇਸ ਧਰਤੀ ਪੂਜਣ ਯੋਗ ਹੈ, ਉਹਨਾਂ ਸਦਕਾ ਹੀ ਇਹ ਧਰਤੀ ਪੂਜਣ ਯੋਗ ਹੈ। ਸਜਦੇ ਕਰਦਾ ਅੰਬਰ ਝੁਕ ਝੁਕ ਸੀਸ ਉਲਾਰ ਕੇ, ਸੀਤਲ ਜਾਣੇ ਬਿਨਸ ਸਰੀਰ ਦੇ ਪਿੱਛੇ ਰਹਿਣਗੇ। ਸੀਤਲ ਜਾਣੇ ਬਿਨਸ ਸਰੀਰ ਤੇ ਪਿੱਛੇ ਰਹਿਣਗੇ। ਇੱਥੇ ਜੋ ਕੁਝ ਇੱਥੇ ਕੀਤੇ ਜੋ ਸਭ ਕਰਮ ਜਾਮਾ ਧਾਰ ਕੇ। ਇੱਥੇ ਕੀਤੇ ਜੋ ਸ਼ੁਭ ਕਰਮ ਹੈ ਜਾਮਾ ਧਾਰ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।